ਜਿਵੇਂ ਜਿਵੇਂ ਬੰਦੇ ਦੇ ਕੋਲ ਧਨ ਵੱਧਦਾ ਹੈ, ਉਹਦੀ ਜੀਵਨ ਸ਼ੈਲੀ ਬਦਲਾਅ ਵਿੱਚ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਧਨ ਵਧਣ ਦੇ ਨਾਲ ਬਹੁਤ ਕੁਝ ਬਦਲਦਾ ਹੈ, ਬਦਲਣਾ ਚਾਹੀਦਾ ਵੀ ਹੈ। ਉਹਦਾ ਭੋਜਨ ਬਦਲਿਆ, ਜਵਾਰ ਖਾਂਦਾ ਸੀ, ਬਾਜਰਾ ਖਾਂਦਾ ਸੀ, ਕੋਧਰਾ ਖਾਂਦਾ ਸੀ, ਅੱਜ ਕਈ ਤਰ੍ਹਾਂ ਦੇ ਵਿਅੰਜਨ ਪਦਾਰਥ ਖਾਂਦਾ ਹੈ, ਕਿਉਂਕਿ ਧਨ ਜੇਬ ਦੇ ਅੰਦਰ ਹੈ। ਪਹਿਲਾਂ ਆਮ ਸਾਦਾ ਮੁਰਾਦਾ ਕੱਪੜਾ ਖੱਦਰ ਦਾ ਪਾਉਂਦਾ ਸੀ, ਪਰ ਅੱਜ ਉਹਦੀ ਸ਼ਰਟ, ਪੈਂਟ ਸਭ ਕੁਝ ਬ੍ਰਾਂਡਿਡ ਨਜ਼ਰ ਆਉਂਦਾ ਹੈ। ਪਹਿਲਾਂ ਆਮ ਸੌ, ਦੋ ਸੌ, ਚਾਰ ਸੌ ਦੀ ਐਨਕ ਲਾਉਣ ਦੀ ਉਹਦੀ ਮਜਬੂਰੀ ਸੀ, ਪਰ ਅੱਜ ਤੇ ਮਹਿੰਗੇ ਮਹਿੰਗੇ ਬ੍ਰਾਂਡ ਵਾਲੇ ਚਸ਼ਮੇ ਅੱਖਾਂ ਦੇ ਉੱਤੇ ਲਾਉਂਦਾ ਹੈ। ਉਹਦਾ ਭੋਜਨ ਬਦਲਿਆ, ਕੱਪੜਾ ਬਦਲਿਆ, ਜੁੱਤੀ ਬਦਲੀ, ਸਪੈਕਸ ਬਦਲੇ, ਸਭ ਕੁਝ ਬਦਲਿਆ ਔਰ ਇਹ ਬਦਲਣਾ ਚਾਹੀਦਾ ਵੀ ਹੈ। ਉਹਦਾ ਘਰ ਬਦਲਿਆ, ਕੱਚੀਆਂ ਇੱਟਾਂ ਵਾਲਾ ਘਰ ਉਹਦੇ ਕੋਲ ਅੱਜ ਨਹੀਂ ਹੈ, ਪੱਕੇ ਮਕਾਨ ਨੇ, ਆਲੀਸ਼ਾਨ ਬੰਗਲੇ ਨੇ। ਘਰ ਦੇ ਅੰਦਰ ਦਾ ਸਾਜੋ ਸਮਾਨ ਬਦਲਿਆ। ਫਿਰ ਵਾਰੀ ਆਈ ਉਹਦੀ ਕਾਰ ਬਦਲੀ। ਸਾਈਕਲ ਤੇ ਆਇਆ ਸੀ, ਬਾਈਕ ਤੇ ਆਇਆ ਸੀ, ਸਸਤੀ ਜਿਹੀ ਕਾਰ ਲਈ, ਅੱਜ ਉਹਨੇ ਕਾਰ ਬਦਲੀ। ਫਿਰ ਉਸ ਕਾਰ ਦੇ ਉੱਤੇ ਵੀ ਟਿਕਿਆ ਨਹੀਂ, ਫਿਰ ਹੋਰ ਮਹਿੰਗੀ ਕਾਰ, ਫਿਰ ਹੋਰ ਮਹਿੰਗੀ ਕਾਰ, ਫਿਰ ਹੋਰ ਮਹਿੰਗੀ ਕਾਰ। ਤੇ ਫਿਰ ਸਮਾਂ ਆਇਆ ਜਦੋਂ ਉਹਨੇ ਲੋਕਾਂ ਦੇ ਅੰਦਰ ਖਲੋ ਕੇ ਕਿਹਾ ਕਿ ਜਿਹੜੀ ਕਾਰ ਮੇਰੇ ਕੋਲ ਹੈ, ਇਹ ਵਰਲਡ ਦੇ ਅੰਦਰ, ਦੇਸ਼ ਦੀ ਗੱਲ ਨਹੀਂ, ਇਹ ਵਰਲਡ ਦੇ ਅੰਦਰ ਚੁਣਿੰਦਾ ਕਾਰਾਂ ਨੇ, ਗਿਣੀਆਂ ਚੁਣੀਆਂ ਕਾਰਾਂ ਨੇ। ਇਸ ਕਾਰ ਦਾ ਆਰਡਰ ਪਹਿਲਾਂ ਦੇਣਾ ਪੈਂਦਾ ਹੈ ਤੇ ਸਾਲ ਬਾਅਦ, ਦੋ ਸਾਲ ਬਾਅਦ ਕਾਰ ਮਿਲਦੀ ਹੈ। ਮੇਰੇ ਕੋਲ ਉਹ ਕਾਰ ਹੈ ਜਿਹੜੀਆਂ ਪੂਰੇ ਵਰਲਡ ਦੇ ਅੰਦਰ ਹੀ ਬਾਰਾਂ, ਪੰਦਰਾਂ, ਵੀਹ ਕਾਰਾਂ ਨੇ। ਮੈਂ ਇੱਦਾਂ ਦੇ ਗੱਲਾਂ ਕਰਦਿਆਂ ਲੋਕਾਂ ਨੂੰ ਸੁਣਿਆ ਹੈ। ਬਦਲਣਾ ਕੋਈ ਦੋਸ਼ ਨਹੀਂ, ਕੱਪੜਾ ਬਦਲੋ, ਭੋਜਨ ਬਦਲੋ, ਘਰ ਬਦਲੋ, ਸਭ ਕੁਝ ਬਦਲੋ, ਬਦਲਣਾ ਕੋਈ ਦੋਸ਼ ਨਹੀਂ। ਪਰ ਉਹਦੇ ਨਾਲ ਨਾਲ ਇਹ ਵੇਖਣਾ ਜ਼ਰੂਰੀ ਹੈ ਵੀ ਤੇਰਾ ਅੰਦਰ ਕੁਝ ਬਦਲਿਆ ਜਾਂ ਨਹੀਂ ਬਦਲਿਆ। ਜਿੱਥੇ ਤੇਰੀ ਸੋਚ ਪਹਿਲਾਂ ਸੀ ਅੱਜ ਵੀ ਉੱਥੇ ਜਾਂ ਕੁਝ ਬਦਲੀ, ਜਿਵੇਂ ਦਾ ਸੁਭਾਅ ਪਹਿਲਾਂ ਸੀ ਉਵੇਂ ਦਾ ਹੈ ਜਾਂ ਕੁਝ ਬਦਲਿਆ, ਜਿਹੜੇ ਗੁਣਾਂ ਔਗਣ ਪਹਿਲਾਂ ਸਨ ਉਹ ਸਾਰੇ ਦੇ ਸਾਰੇ ਜਿਉਂ ਦੇ ਤਿਉਂ ਨੇ ਜਾਂ ਕੁਝ ਬਦਲਿਆ, ਕੁਝ ਵੀ ਨਹੀਂ ਬਦਲਿਆ। ਫਿਰ ਇੱਕ ਗੱਲ ਹੋਰ, ਮੈਂ ਧਨ ਦੇ ਐਂਗਲ ਨੂੰ ਲੈ ਕੇ, ਇਕੱਲੇ ਧਨ ਨੂੰ ਲੈ ਕੇ ਤੁਹਾਡੇ ਨਾਲ ਅੱਜ ਦੀ ਗੱਲਬਾਤ ਕਰ ਰਿਹਾ। ਜਦੋਂ ਧਨ ਕੋਲ ਨਹੀਂ ਸੀ ਉਦੋਂ ਮਿਹਨਤ ਕਰਦੇ ਸੀ, ਤਰਲੇ ਲੈਂਦੇ ਸੀ, ਅਰਦਾਸਾਂ ਕਰਦੇ ਸੀ ਔਰ ਗੁਰਦੁਆਰੇ ਜਾਂਦੇ ਸੀ, ਸੋਚਦੇ ਸੀ ਕੋਈ ਚੰਗਾ ਕਰਾਂ ਤੇ ਮੇਰੇ ਕੋਲ ਧਨ ਆਵੇ, ਔਰ ਰੂਟੀਨ ਦੇ ਵਿੱਚ ਆਮ ਲੋਕ ਕੰਮ ਕਰਦੇ ਨੇ। ਪਰ ਜਦੋਂ ਕੁਛ ਆ ਗਿਆ ਤੇ ਉਦੋਂ ਤੁਹਾਨੂੰ ਚਾਹੀਦਾ ਸੀ ਵੀ ਜੋ ਆਇਆ ਉਹਦੇ ਇਵਜ਼ ਸ਼ੁਕਰਾਨਾ ਕਰੀਏ, ਔਰ ਦਿਨੇ ਕਰੀਏ, ਰਾਤ ਕਰੀਏ, ਲਗਾਤਾਰ ਕਰੀਏ, ਉੱਠਦੇ ਕਰੀਏ, ਬਹਿੰਦੇ ਕਰੀਏ। ਕਿਉਂਕਿ ਮੈਂ ਆਪਣੇ ਪੈਰਲਰ ਜਦੋਂ ਲੋਕਾਂ ਨੂੰ ਵੇਖਣਾ ਤੇ ਬਹੁਤ ਸਾਰੇ ਲੋਕ ਮੇਰੇ ਤੋਂ ਪਿੱਛੇ ਨੇ। ਮੇਰੀਆਂ ਇਹ ਮੰਗਾਂ ਨਿਰੰਕਾਰ ਨੇ ਪੂਰੀਆਂ ਕੀਤੀਆਂ, ਮੇਰੀ ਝੋਲੀ ਭਰੀ, ਮੈਂ ਸ਼ੁਕਰਾਨਾ ਕਰਾਂ। ਪਰ ਹੋਇਆ ਕੀ? ਸ਼ੁਕਰਾਨਾ ਨਹੀਂ ਹੋਇਆ। ਸ਼ੁਕਰਾਨੇ ਦੀ ਜਗ੍ਹਾ ਦੇ ਉੱਤੇ ਆਇਆ ਕੀ? ਹੰਕਾਰ।
ਫਿਤਰਤ ਹੀ ਬਦਲ ਗਈ, ਹੰਕਾਰ ਬਣ ਗਿਆ, ਈਗੋ ਬਣ ਗਈ। ਹੁਣ ਮੈਂ ਨਾ ਇੱਕ ਤੁਹਾਨੂੰ ਨਿੱਕੀ ਜਿਹੀ ਕਹਾਣੀ ਸੁਣਾਉਣਾ ਚਾਹੁੰਦਾ, ਔਰ ਉਹ ਹੱਡ ਬੀਤੀ ਕਹਾਣੀ ਹੈ। ਹੱਡ ਬੀਤੀ ਦਾ ਮਤਲਬ ਇਹ ਹੁੰਦਾ ਹੈ ਵੀ ਮੈਂ ਕਿਧਰੇ ਵੇਖੀ ਹੈ, ਆਪਣੇ ਉੱਤੇ ਜ਼ਰੂਰੀ ਨਹੀਂ ਹੁੰਦੀ ਬੀਤੀ ਹੋਵੇ, ਕਿਸੇ ਦੂਸਰੇ ਦੇ ਨਾਲ ਬੀਤੀ ਹੋਵੇ, ਮੈਂ ਉਹਦਾ ਚਸ਼ਮਦੀਦ ਗਵਾਹ ਹੋਵਾਂ, ਮੈਂ ਉਹਦਾ ਆਈ ਵਿਟਨੈਸ ਹੋਵਾਂ, ਉਹਨੂੰ ਵੀ ਕਹਿ ਦਿੱਤਾ ਜਾਂਦਾ ਹੈ ਸਮਾਜ ਬੀਤੀ ਜਾਂ ਹੱਡ ਬੀਤੀ। ਖੈਰ, ਮੈਂ ਉਹ ਕਹਾਣੀ ਸੁਣਾਉਣ ਲੱਗਾ। ਬਹੁਤ ਅਮੀਰ ਬੰਦਾ, ਬੰਦੇ ਦੇ ਕੋਲ ਜਿਹੜੀਆਂ ਕਾਰਾਂ ਦਾ ਮੈਂ ਜ਼ਿਕਰ ਕਰ ਰਿਹਾ ਸਾਂ, ਵਰਲਡ ਦੇ ਵਿੱਚੋਂ ਚੁਣਿੰਦਾ ਕਾਰਾਂ ਸਨ, ਵਰਲਡ ਦੇ ਵਿੱਚੋਂ ਮਰਸਡੀ, ਬੀ ਐਮ ਡਬਲਿਊ ਤੇ ਕਈ ਸਨ, ਪਰ ਵਰਲਡ ਦੇ ਵਿੱਚ ਜਿਹੜੀਆਂ ਵੀਹ ਕਾਰਾਂ ਸਨ, ਉਹਨਾਂ ਵੀਹ ਕਾਰਾਂ ਵਿੱਚੋਂ ਇੱਕ ਕਾਰ ਉਸ ਬੰਦੇ ਕੋਲ ਸੀ। ਨਾਂ ਮੈਂ ਉਹਦਾ ਨਹੀਂ ਲੈਣਾ, ਨਾਂ ਲੈਣਾ ਸੋਭਦਾ ਨਹੀਂ ਹੈ। ਅਖੀਰੀ ਇਹ ਹਸ਼ਰ ਹੋਇਆ, ਫੂੰ ਫਾਂ ਬੜੀ ਸੀ, ਚਮਚੇ ਅੱਗੇ ਪਿੱਛੇ ਭੱਜਦੇ ਨੱਸਦੇ ਨਜ਼ਰ ਆਉਂਦੇ ਸਨ, ਰੌਣਕ ਬੜੀ ਸੀ ਦਰਵਾਜ਼ੇ ਦੇ ਉੱਤੇ, ਹਰ ਵਕਤ ਚਾਰ ਆਏ ਚਾਰ ਚਲੇ ਗਏ। ਅਚਾਨਕ ਬਿਮਾਰ ਹੋਇਆ, ਭਾਣਾ ਇਹ ਵਰਤਿਆ ਵੀ ਅਚਾਨਕ ਬਿਮਾਰ ਹੋਇਆ, ਇਲਾਜ ਚੱਲਦਾ ਰਿਹਾ, ਲੰਮਾ ਸਮਾਂ ਇਲਾਜ ਚੱਲਿਆ, ਘਰ ਦੇ ਅੰਦਰ ਇਲਾਜ ਚੱਲਿਆ, ਫਿਰ ਹੌਸਪੀਟਲ, ਤੇ ਹੌਸਪੀਟਲ ਵੀ ਬਦਲ ਬਦਲ ਕੇ, ਕਦੇ ਕਿਸੇ ਦੇ ਅੰਦਰ ਕਦੇ ਕਿਸੇ ਦੇ ਅੰਦਰ, ਇੱਥੋਂ ਤੱਕ ਕਿ ਉਹਨੂੰ ਸ਼ਹਿਰ ਵੀ ਬਦਲਨੇ ਪਏ। ਪਰ ਅਖੀਰੀ ਹੁੰਦਾ ਉਹ ਵੇ ਜੋ ਕਰਤਾ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਇੱਕ ਦਿਨ ਉਹਦੇ ਸਾਹ ਦੀ ਡੋਰ ਟੁੱਟ ਗਈ, ਸਾਹ ਦੀ ਮਾਲਾ ਟੁੱਟ ਗਈ। ਹੁਣ ਕੀ ਹੋਇਆ, ਸਾਰੇ ਸੱਜਣ ਮਿੱਤਰ ਰਿਸ਼ਤੇਦਾਰ ਸਗੇ ਸੰਬੰਧੀ ਜਾਣ ਪਛਾਣ ਵਾਲੇ ਇਕੱਠੇ ਹੋ ਗਏ। ਹੁਣ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਭੂਮੀ ਤੱਕ ਲੈ ਕੇ ਜਾਣਾ ਹੈ, ਮਰਘਟ ਤੱਕ ਲੈ ਕੇ ਜਾਣਾ ਹੈ। ਹੁਣ ਜਿਹੜਾ ਮੈਂ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਤਵੱਜੋ ਦੇ ਕੇ ਸੁਣ ਲਿਓ। ਸਭ ਤੋਂ ਅਗਲੇ ਪਾਸੇ ਐਂਬੂਲੈਂਸ ਲੱਗੀ ਹੈ ਤੇ ਐਂਬੂਲੈਂਸ ਦੀ ਕੀਮਤ ਬੜੀ ਘੱਟ ਹੈ। ਉਹਦੇ ਮਗਰ ਮਹਿੰਗੀ ਕਾਰ, ਫਿਰ ਮਹਿੰਗੀ ਕਾਰ, ਫਿਰ ਮਹਿੰਗੀ ਕਾਰ, ਫਿਰ ਮਹਿੰਗੀ ਕਾਰ, ਕਈ ਕਾਰਾਂ ਦੀ ਜਿਵੇਂ ਮਾਲਾ ਬਣੀ ਹੋਵੇ, ਕਾਫਲਾ ਬਣਿਆ ਹੋਵੇ, ਕਾਰਾਂ ਜਾ ਰਹੀਆਂ ਨੇ ਤੇ ਸਭ ਤੋਂ ਅਗਲੇ ਪਾਸੇ ਐਂਬੂਲੈਂਸ ਦੇ ਅੰਦਰ ਉਹ ਈਗੋ ਵਾਲਾ ਬੰਦਾ ਜਾ ਰਿਹਾ ਹੈ, ਜਿਹੜਾ ਜਿਉਂਦੇ ਜੀ ਆਪਣੀ ਕਾਰ ਦੇ ਕੋਲ ਕਿਸੇ ਨੂੰ ਖਲੋਣ ਨਹੀਂ ਸੀ ਦਿੰਦਾ, ਸੰਭਾਲ ਕਰਦਾ ਸੀ। ਜੇ ਕਿਸੇ ਬੱਚੇ ਨੇ ਖਲੋ ਜਾਣਾ ਪਿਕਚਰ ਖਿਚਵਾਉਣੀ ਖਿਚਵਾਉਣ ਲਈ ਤੇ ਉਹਨੂੰ ਝਿੜਕ ਦਿੰਦਾ ਸੀ, ਕਾਰ ਨੂੰ ਕਿਧਰੇ ਝਰੀਟਾ ਨਾ ਪਾ ਦੇ, ਸਕ੍ਰੈਚ ਨਾ ਪਾ ਦੇ। ਅੱਜ ਉਹ ਸਭ ਤੋਂ ਸਸਤੀ ਐਂਬੂਲੈਂਸ ਦੇ ਅੰਦਰ ਜਾ ਰਿਹਾ ਹੈ। ਮਹਿੰਗੀਆਂ ਕਾਰਾਂ ਤੇਰੀਆਂ ਕਿੱਥੇ ਗਈਆਂ? ਮਹਿੰਗੀਆਂ ਕਾਰਾਂ ਅੱਜ ਤੇਰੇ ਤੋਂ ਦੂਰ ਨੇ ਤੇ ਤੇਰੀ ਈਗੋ ਉਹਨੂੰ ਤੂੰ ਨਾਲ ਲੈ ਕੇ ਜਾ ਰਿਹਾ ਹੈ। ਮੇਰਾ ਮਕਸਦ ਇਹ ਹੈ ਕਹਿਣ ਦਾ ਵੀ ਚੰਗਿਆਂ ਬੰਗਲਿਆਂ ਵਿੱਚ ਰਹੋ, ਪਰ ਈਗੋ ਤੋਂ ਬਗੈਰ।
ਚੰਗੀਆਂ ਮਹਿੰਗੀਆਂ ਚੁਣੀਂਦੀਆਂ ਕਾਰਾਂ ਵਿੱਚ ਰਹੋ, ਪਰ ਈਗੋ ਤੋਂ ਰਹਿਤ ਹੋ ਕੇ ਸ਼ੁਕਰ ਕਰਦੇ ਰਹੋ, ਨਿਰੰਕਾਰ ਤੇਰਾ ਕਰੋੜ ਕਰੋੜ ਸ਼ੁਕਰਾਨਾ ਹੈ, ਤੂੰ ਮੈਨੂੰ ਇਹ ਦਿੱਤੀਆਂ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਕੋਲ ਤੇ ਕੁਝ ਵੀ ਨਹੀਂ। ਇਹ ਕਾਰਾਂ ਤੇ ਕੀ, ਜਿਨ੍ਹਾਂ ਦੇ ਕੋਲ ਵਿਚਾਰਿਆਂ ਕੋਲ ਸਾਈਕਲ ਨਹੀਂ, ਪੈਦਲ ਉਹਨਾਂ ਨੂੰ ਦੂਰ ਤੱਕ ਦਾ ਸਫ਼ਰ ਕਰਨਾ ਪੈਂਦਾ ਹੈ, ਕਮਾਉਣਾ ਪੈਂਦਾ ਹੈ। ਚੰਗਾ ਕੱਪੜਾ ਪਾਓ, ਪਰ ਸ਼ੁਕਰਾਨੇ ਵਿੱਚ ਰਹੋ। ਹਰ ਚੀਜ਼ ਬਦਲੀ, ਉਹਦੇ ਨਾਲ ਸੁਭਾਅ ਨੂੰ ਜ਼ਰੂਰ ਬਦਲੋ। ਸ਼ੁਕਰ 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 ਕਰਦੇ ਰਿਹਾ ਕਰੋ, ਸ਼ੁਕਰਾਨਾ ਕਰਦੇ ਰਿਹਾ ਕਰੋ। ਪਤਾ ਨਹੀਂ ਕਦੋਂ ਮੇਰੀ ਵਾਰੀ ਆ ਜਾਣੀ ਹੈ ਤੇ ਤੁਹਾਡੀ ਵਾਰੀ ਆ ਜਾਣੀ ਹੈ। ਇਹਨਾਂ ਮਹਿੰਗੀਆਂ ਕਾਰਾਂ ਦੇ ਸਹਾਰੇ ਤੇ ਆਪਣੇ ਆਪ ਨੂੰ ਪਾਗਲ ਨਾ ਹੋਣ ਦਿਓ। ਚੰਗਿਆਂ ਸੀਸ ਮਹਿਲਾਂ ਦੇ ਸਹਾਰੇ ਤੇ ਆਪਣਾ ਸੰਤੁਲਨ ਵਿਗੜਨ ਨਾ ਦਿਓ। ਚੰਗਾ ਕੱਪੜਾ ਪਾਇਆ ਤੇ ਕਾਲਰ ਚੁੱਕ ਚੁੱਕ ਕੇ ਨਾ ਵਿਖਾਓ, ਆਪਣਾ ਅੰਦਰ ਦਾ ਬੈਲੈਂਸ ਬਣਾ ਕੇ ਰੱਖੋ, ਅੰਦਰ ਤੇ ਤਵੱਜੋ ਦੇ ਕੇ ਰੱਖੋ ਤਾਂ ਕਿ ਅੰਦਰੋਂ ਹਿੱਲੋ ਨਾ। ਜੇ ਅੰਦਰੋਂ ਹਿੱਲ ਗਏ ਤੇ ਹਰ ਦਾਨੇ ਬੰਦੇ ਦੀ ਨਜ਼ਰ ਦੇ ਅੰਦਰ ਜਿਉਂਦੇ ਜੀ ਪਾਗਲ ਗਿਣੇ ਜਾਓ।